ਹੈ ਨਾ ਤੇਰੀ ਮਾਸੀ ਹੈ ਨਾ ਤੇਰੀ, ਵੱਡੇ ਨੇ, ਉਹਨਾਂ ਦੇ ਅੱਗੇ ਨਹੀਂ ਬੋਲਣਾ। ਤਾਂ ਬੱਚਿਓ ਧਿਆਨ ਦਿਓ, ਆਪਸ ਵਿੱਚ ਸਾਰੇ ਗੁਰਸਿੱਖ ਭੈਣ ਭਰਾ ਹੈਗੇ ਆ, ਸਮਝ ਆਈਏ? ਸਾਡੇ ਸਾਰਿਆਂ ਦੇ ਵਿਚਾਰ ਕਦੀ ਵੀ ਇੱਕ ਨਹੀਂ ਹੋਣਗੇ। ਸਾਡੇ ਸਾਰਿਆਂ ਦੇ ਵਿਚਾਰ ਇੱਕ ਨਹੀਂ ਹੋਣਗੇ। ਦੋ ਸੱਕੇ ਭੈਣ ਭਰਾਵਾਂ ਦੇ ਵੀ ਨਹੀਂ ਹੋਣਗੇ, ਮੰਮੀ ਡੈਡੀ ਦੇ ਵੀ ਇਕੱਠੇ ਵਿਚਾਰ ਨਹੀਂ ਹੋਣਗੇ। ਕੁਝ ਗੱਲ ਮੰਮੀ ਡੈਡੀ ਦੀ ਮੰਨ ਲੈਣਗੇ, ਕੋਈ ਡੈਡੀ ਮੰਮੀ ਦੀ ਮੰਨ ਲੈਣਗੇ, ਉਹਨਾਂ 'ਚ ਪਿਆਰ ਹੋ ਜਾਏਗਾ। ਤੁਸੀਂ ਵੀ ਆਪਣੇ ਸਾਰੇ ਫਰੈਂਡ ਸਰਕਲ ਦੇ ਵਿੱਚ, ਘਰ ਦੋਸਤਾਂ ਵਿੱਚ, ਭੈਣ ਭਰਾਵਾਂ ਵਿੱਚ ਕੁਝ ਮੰਨ ਲਿਆ ਕਰੋ, ਕੁਝ ਮਨਾ ਲਿਆ ਕਰੋ, ਗੱਲ ਖਤਮ। ਹੁਣ ਅਗਲੀ ਗੱਲ ਕਰੀਏ ਬੇਟਾ, ਆਪਾਂ ਜਿਹੜੀ ਗੱਲ ਤੋਂ ਸ਼ੁਰੂਆਤ ਕੀਤੀ ਸੀ ਹੋਰ ਹੋਰ ਪਾਸੇ ਜਾਈ ਜਾਂਦੇ ਹਾਂ। ਆਪਾਂ ਨੇ ਗੁਰੂ ਜੀ ਦਾ ਹਰ ਹੁਕਮ ਮੰਨਣਾ ਹੈ। ਜਿਵੇਂ ਬਾਣੀ ਪੜ੍ਹਨੀ ਹੈ, ਸਾਨੂੰ ਨਹੀਂ ਆਉਂਦੀ, ਕੋਈ ਦਿੱਕਤ ਨਹੀਂ ਹੈ, ਪਹਿਲੇ ਦਿਨ ਇੱਕ ਲਾਈਨ ਪੜ੍ਹਨੀ ਸ਼ੁਰੂ ਕਰ ਦਿਓ। ਇੱਕ ਹਫ਼ਤੇ ਤੱਕ ਰਹਿਰਾਸ ਸਾਹਿਬ ਜੀ ਦਾ ਇੱਕ ਸ਼ਬਦ ਯਾਦ ਕਰ ਲਓ, ਦਸ ਦਿਨ ਤੱਕ ਯਾਦ ਕਰ ਲਓ, ਪੰਦਰਾਂ ਦਿਨ ਤੱਕ ਯਾਦ ਕਰ ਲਓ ਇੱਕ ਸ਼ਬਦ। ਅਗਲੇ ਪੰਦਰਾਂ ਦਿਨਾਂ ਬਾਅਦ ਦੂਜਾ ਸ਼ਬਦ ਸ਼ੁਰੂ ਕਰ ਲੈਣਾ ਰਹਿਰਾਸ ਸਾਹਿਬ ਜੀ ਦਾ। ਜਿਹੜਾ ਪਾਪ ਚੜੇਗਾ ਮੇਰੇ ਵੱਲ ਭੇਜੀ ਜਾਣਾ, ਠੀਕ ਹੈ? ਤੇ ਰਹਿਰਾਸ ਸਾਹਿਬ ਜੀ ਦਾ ਦੂਜਾ ਸ਼ਬਦ ਅਗਲੇ ਪੰਦਰਾਂ ਦਿਨਾਂ 'ਚ ਯਾਦ ਕਰ ਲੈਣਾ, ਠੀਕ ਹੈ? ਇੰਨਾ ਤਾਂ ਕਰ ਸਕਦੇ ਹੋ, ਟਾਈਮ ਇੰਨਾ ਤਾਂ ਹੈਗਾ ਕਿ ਇੰਨਾ ਵੀ ਨਹੀਂ ਹੈਗਾ, ਕੱਢ ਲੋਗੇ ਨਾ। ਥੋੜਾ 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 ਸ਼ੁਰੂਆਤ ਕਰਦੇ ਜਾਣਾ। ਤੁਸੀਂ ਪੰਜ ਸਾਲ ਬਾਅਦ ਮੇਰੇ ਕੋਲ ਆਓਗੇ ਨਾ, ਤੁਹਾਡੀ ਰਹਿਰਾਸ ਸਾਹਿਬ ਨਹੀਂ ਹੋਏਗੀ। ਜੇ ਐਵੇਂ ਕਰੋਗੇ ਨਾ ਤੇ ਇੱਕ ਸਾਲ ਬਾਅਦ ਤੁਸੀਂ ਪੂਰੀ ਰਹਿਰਾਸ ਸਾਹਿਬ ਕਰਦੇ ਹੋਵੋਗੇ। ਸਮਝ ਆ ਗਈ? ਇਸ ਤਰ੍ਹਾਂ ਹੀ ਜਪਜੀ ਸਾਹਿਬ ਦੀ ਇੱਕ ਪੌੜੀ ਅੱਜ ਤੋਂ ਹੀ ਸ਼ੁਰੂ ਕਰ ਦਿਓ। ਇੱਕ ਪੌੜੀ ਨਾਨਕ ਹੋਸੀ ਵੀ ਸੱਚ, ਉਸ ਤੋਂ ਅੱਗੇ ਆ ਕੇ ਸੋਚੇ ਸੋਚ ਵਾਲੀ ਪੌੜੀ ਆ ਗਈ, ਬਸ ਐਨੇ ਹੀ ਕਰਨਾ ਸ਼ੁਰੂ ਕਰ ਦਿਓ। ਇੰਨਾ ਤਾਂ ਕਰ ਸਕਦੇ ਹੋ। ਜਾਪ ਸਾਹਿਬ ਦੀ ਜਦੋਂ ਵੀ ਯਾਦ ਕਰੋਗੇ, ਇੱਕ ਲਾਈਨ ਯਾਦ ਕਰਨੀ ਹੈ ਰੋਜ਼ ਦੀ, ਬਸ ਇੱਕ ਲਾਈਨ। ਕਿੰਨੀ ਹੈ ਪਤਾ? ਨਮਸਤੁਮ ਅਕਾਲੇ ਨਮਸਤੁਮ ਕਿਰਪਾਲੇ, ਬਸ ਇਸ ਤੋਂ ਬਾਅਦ ਯਾਦ ਹੀ ਨਹੀਂ ਕਰਨਾ। ਇੰਨਾ ਤਾਂ ਯਾਦ ਕਰ ਲਓਗੇ ਕਿ ਨਲਾਇਕ ਬੱਚੇ ਆਪਾਂ ਇਸ ਤੋਂ ਵੀ ਜ਼ਿਆਦਾ ਹੈ। ਇੰਨੀ ਗੱਲ ਤਾਂ ਮੈਂ ਦੇਖਦਾ ਸਾਡੇ ਹੋਸਟਲ ਵਿੱਚ ਜਾਂ ਸਾਡੇ ਸਕੂਲ ਵਿੱਚ ਨਰਸਰੀ ਵਾਲੇ ਬੱਚੇ ਵੀ ਯਾਦ ਕਰ ਲੈਂਦੇ ਨੇ। ਤੇ ਫਿਰ ਤੁਸੀਂ ਤਾਂ ਵੱਡੇ ਹੋ, ਇੰਨਾ ਤਾਂ ਕਰ ਲਓਗੇ ਕਿ ਨਹੀਂ? ਕਰ ਲਵਾਂਗੇ, ਪਰ ਇੱਕ ਗੱਲ ਇਹ ਵੀ ਪੱਕੀ ਹੈ ਕਿ ਅਸੀਂ ਕਰਾਂਗੇ ਨਹੀਂ। ਕਰ ਲਵਾਂਗੇ, ਕਪੈਸਿਟੀ ਹੈਗੀ ਹੈ ਸਾਡੀ। ਸਮਝ ਆ ਗਈ? ਤੁਹਾਡੀ ਜੇਬ 'ਚ ਇੱਕ ਹਜ਼ਾਰ ਰੁਪਈਆ ਹੋਵੇ, ਪਰ ਜੇ ਤੁਸੀਂ ਚਾਹੋ ਤਾਂ ਹਜ਼ਾਰ ਵੀ ਦਾਨ ਕਰ ਸਕਦੇ ਹੋ, ਜੇ ਚਾਹੋ ਤਾਂ ਪੰਜ ਪੈਸੇ ਵੀ ਦਾਨ ਨਾ ਕਰੋ, ਇੱਕ ਰੁਪਈਆ ਵੀ ਦਾਨ ਨਾ ਕਰੋ। ਇਹ ਤਾਂ ਤੁਹਾਡੇ ਤੇ ਡਿਪੈਂਡ ਹੈ ਨਾ। ਠੀਕ ਇਸੇ ਪ੍ਰਕਾਰ ਬੱਚਿਓ, ਅਸੀਂ ਰੋਜ਼ ਦੋਵੇਂ ਟਾਈਮ ਗੁਰਦੁਆਰਾ ਸਾਹਿਬ ਜਾਣਾ ਹੀ ਜਾਣਾ। ਸਾਰੀ ਦੁਨੀਆ ਇੱਕ ਪਾਸੇ ਹੋ ਜਾਵੇ, ਸਾਰੀ ਦੁਨੀਆ, ਮੰਮੀ ਡੈਡੀ ਵੀ, ਸਮਝਿਓ ਗੁਰਦੁਆਰੇ ਜਾਣ ਨਾਲ ਕੀ ਹੁੰਦਾ ਹੈ।
ਇਹ ਮੈਂ ਦੱਸਣਾ ਨਹੀਂ। ਜਿਹੜੇ ਗੁਰਦੁਆਰੇ ਗਏ ਸੀ, ਉਹਨਾਂ ਨੂੰ ਪਤਾ ਕਿੰਨੀ ਸ਼ਕਤੀ ਆ ਗਈ ਸੀ? ਉਹਨਾਂ ਨੇ ਬੰਦ ਬੰਦ ਕਟਾ ਲਏ। ਜਿਹੜੇ ਗੁਰੂ ਘਰ ਰੋਜ਼ ਜਾਂਦੇ ਸੀਗੇ, ਰੋਜ਼ ਬਾਣੀ ਪੜ੍ਹਦੇ ਸੀ, ਇੰਨੀ ਸ਼ਕਤੀ ਆ ਗਈ, ਖੋਪੜ ਉਤਰ ਗਿਆ।
ਨਿਆਣੇ ਬਹਿੰਦੇ ਹੀ ਨੀ ਟਿੱਕੇ, ਨਿਆਣੇ ਬਹਿੰਦੇ ਹੀ ਨੀ ਟਿੱਕੇ।
ਬੇਟਾ ਜੀ, ਕੀ ਹੋ ਗਿਆ? ਇੱਥੋਂ ਦੀ ਖੋਪੜ ਸਾਰਾ ਉਤਾਰਤਾ ਤੇ ਚੌਂਕ ਵਿੱਚ ਬਿਠਾ ਦਿੱਤਾ। ਇੱਥੇ ਮਾੜੀ ਜਿਹੀ ਸੱਟ ਲੱਗ ਜਾਏ ਨਾ, ਤਾਂ ਕੀ ਕਰਦੇ ਨੇ? ਡਾਕਟਰ ਕੋਲ ਲੈ ਜਾਂਦੇ ਨੇ।
ਏ ਹੈਲੋ।
ਕੋਈ ਦੋਸਤ ਮਿਲਣ ਆ ਜਾਵੇ, ਮੰਮੀ ਡੈਡੀ ਮਿਲਣ, ਜੁੱਤੀ ਬਾਹਰ ਲਾ ਕੇ ਆਓ।
ਆਂਟੀ, ਹੋਰ ਬਣਾਣੀ ਹੈ?
ਕੀ ਕਹਿੰਦੇ ਨੇ?